ਨਵੇਂ ਸਾਲ 2026 ਦੀ ਸ਼ੁਰੂਆਤ ਦੇ ਮੌਕੇ ਸੱਚਖੰਡ ਸ਼੍ਰੀ ਰਮੰਧਰ ਸਾਹਿਬ ਵਿਖੇ ਸ਼ਰਧਾਲੂਆਂ ਦੀ ਭਾਰੀ ਆਮਦ ਦੇਖਣ ਨੂੰ ਮਿਲੀ ਸਵੇਰ ਅੰਮ੍ਰਿਤ ਵੇਲੇ ਤੋਂ ਹੀ ਦੇਸ਼ਾਂ ਵਿਦੇਸ਼ਾਂ ਤੋਂ ਆਈਆਂ ਸੰਗਤਾਂ ਗੁਰੂ ਕਰਨ ਅਤਮਸਤਕ ਹੋਣ ਲਈ ਪਹੁੰਚੀਆਂ ਹਰ ਸੰਗਤ ਨੇ ਨਵੇਂ ਸਾਲ ਦੀ ਸ਼ੁਰੂਆਤ ਕਰਦਿਆਂ ਸਰਬੱਤ ਦੇ ਭਲੇ ਦੀ ਦੇਸ਼ ਦੀ ਚੜ੍ਹਦੀ ਕਲਾ ਤੇ ਸੰਸਾਰਕ ਸ਼ਾਂਤੀ ਲਈ ਅਰਦਾਸ ਕੀਤੀ ਹੈ ਇਸ ਮੌਕੇ ਪੰਜਾਬੀ ਫਿਲਮ ਅਦਾਕਾਰਾ ਗੁਰਲੇਨ ਚੌਪੜਾ ਆਪਣੇ ਪਤੀ ਦੇ ਸਮੇਤ ਦਰਬਾਰ ਸਾਹਿਬ ਵਿਖੇ ਪਹੁੰਚੀ ਇਸ ਦੌਰਾਨ ਉਨ੍ਹਾਂ ਨੇ ਨੇ ਨਾਲ ਗੱਲਬਾਤ ਕੀਤੀ ਕੀ ਕੁਛ ਗਿਆ ਉਹਨਾਂ ਦੀ ਸੁਪਾਨੀ ਸੁਣ ਗਿਆ ਮਸਕ ਹੋਵੇ ਨਵਾਂ ਸਾਲ ਮਨਾਉਣ ਵਾਸਤੇ ਤੁਸੀਂ ਦਰਬਾਰ ਸਾਹਿਬ ਦੀ ਅਪੀਲ ਤੋਂ ਕੋਈ ਆਇਆ ਦੇਖੀ ਮੇਰੀ ਦਿਲ ਹੀ ਤਾਂ ਮੰਨਿਆ ਸੀ ਕਿ ਮੈਂ ਜਦੋਂ ਵੀ ਨਵੇਂ ਸਾਲ ਦੀ ਸ਼ੁਰੂਆਤ ਹੋਣੀ ਹੈ ਤੇ ਮੈਂ ਗੁਰੂ ਘਰ ਆ ਕੇ ਕਰਾਂ ਤੇ ਅੱਜ ਮਹਾਰਾਜ ਜੀ ਮੈਨੂੰ ਲੈ ਕੇ ਆਏ ਤੇ ਮੈਂ ਮਹਾਰਾਜ ਜੀ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਆਪਣੀ ਫੈਮਲੀ ਦੇ ਨਾਲ ਆਇਆ ਤੇ ਇਸ ਤੋਂ ਵੱਡਾ ਦਿਨ ਨਹੀਂ ਹੈ ਮੈਂ ਸਾਰਿਆਂ ਨੂੰ ਕਹਿਣਾ ਹੈ ਵੀ ਜਿੱਥੇ ਵੀ ਕੋਈ ਹੈਗਾ ਉਹ ਆਪਣੇ ਨਵੇਂ ਸਾਲ ਦੀ ਸ਼ੁਰੂਆਤ ਜਿਹੜੀ ਹੈ ਗੁਰੂ ਘਰ ਜਾ ਕੇ ਕਰੋ ਜ਼ਰੂਰੀ ਨਹੀਂ ਤੇ ਦਰਬਾਰ ਸਾਹਿਬ ਆਉਣਾ ਤੁਹਾਡੇ ਇਲਾਕੇ ਦਾ ਜਿਹੜਾ ਗੁਰਦੁਆਰਾ ਉੱਥੇ ਚਲ ਜਾਓ ਅਗਰ ਤੁਸੀਂ ਇਲਾਕੇ ਦੇ ਲੋਕਲ ਹੈਗੇ ਦਰਬਾਰ ਸਾਹਿਬ ਵਾਲੂ ਅਗਰ ਕਿਤੇ ਦੂਰ ਹੋ ਜਿਹੜਾ ਤੁਹਾਡੇ ਨੇੜੇ ਦਾ ਗੁਰਦੁਆਰਾ ਉੱਥੋਂ ਸ਼ੁਰੂਆਤ ਕਰੋ ਕੀ ਅਰਦਾਸ ਬੇਨਤੀ ਕੀਤੀ ਹੈ ਕਿ 2026 ਜਨਮ ਅਰਦਾਸ ਇਹੀ ਆ ਜੀ ਸਾਰੇ ਸੰਸਾਰ ਦੀ ਸੁੱਖ ਮੰਗਦਾ ਮੈਂ ਛੜ ਦੀ ਕਲਾ ਵਿੱਚ ਰੱਖਾਂ ਇਹੀ ਆ ਜੀ ਸਿਹਤ ਪੱਖੋਂ ਮੈਂ ਅਰਦਾਸ ਮੰਗਦਾ ਵੀ ਹਮੇਸ਼ਾ ਸਾਨੂੰ ਫਿੱਟ ਰੱਖੋ ਤੇ ਇੱਕ ਅਮਰਤ ਵੇਲਾ ਰੱਬ ਦਿੰਦਾ ਰਵੇ ਤੇ ਮੇਰੇ ਮਾਪਿਓ ਦੀ ਸਾਰੇ ਦੁਨੀਆਂ ਤੇ ਜਿੰਨੇ ਵੀ ਮਾਪਿਓ ਉਹਨਾਂ ਸਾਰਿਆਂ ਦੀ ਚੜ੍ਹਦੀ ਕਲਾ ਵਿੱਚ ਲੰਮੀ ਉਮਰੀ ਕਾਮਨਾ ਕਰਦਾ ਮੈਮ ਕੀ ਕਹਿਣਾ ਚਾਹੋਗੇ ਅੱਜ ਦੇ ਨਵੇਂ ਸਾਲ ਦੇ ਮੌਕੇ ਤੇ ਤੁਸੀਂ ਸਤਿ ਸ਼੍ਰੀ ਅਕਾਲ ਸ਼੍ਰੀ ਹਰਿਮੰਦਰ ਸਾਹਿਬ ਜਿੰਨ ਤੇ ਨਤਮਸਤਕ ਹੋਏ ਹੋ ਕੀ ਕਹਿਣਾ ਚਾਹੋਗੇ ਸਾਈ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ ਇਹ ਕਹਿਣਾ ਚਾਹਵਾਂਗੀ ਕਿ ਸਾਨੂੰ ਸਾਰਿਆਂ ਨੂੰ ਗੁਰੂ ਘਰ ਨਾਲ ਜੁੜਨਾ ਚਾਹੀਦਾ ਅੰਮ੍ਰਿਤ ਵੇਲੇ ਨਾਲ ਜੁੜਨਾ ਚਾਹੀਦਾ ਸੋ ਬਾਬਾ ਜੀ ਨੇ ਬੁਲਾਇਆ ਔਰ ਆਪਣੇ ਦਰਸ਼ਨਾਂ ਲਈ ਅਸੀਂ ਇੱਥੇ ਹਾਜ਼ਰ ਹੋਏ ਹਾਂ ਸੋ ਸਾਰੇ ਜਾਣੇ ਇਹ ਨਵੇਂ ਸਾਲ ਦੇ ਆਪਣੇ ਬੱਚਿਆਂ ਨੂੰ ਪਰਿਵਾਰ ਦੇ ਨਾਲ ਦਰਬਾਰ ਸਾਹਿਬ ਜ਼ਰੂਰ ਮੱਥਾ ਟੇਕ ਕਰਨਾ ਹੈ ਤੁਸੀਂ ਨਤਮਸਤਕ ਹੋਏ ਹੋ ਕੀ ਅਰਦਾਸ ਬੇਨਤੀ ਕੀਤੀ ਕਿ 2026 ਜਣਾ ਉਹ ਕਿਸ ਤਰ੍ਹਾਂ ਇਹੀ ਖੁਸ਼ੀਆਂ ਵਾਲਾ ਹੋਵੇ ਬਹੁਤ ਜ਼ਿਆਦਾ ਮਿਹਨਤ ਕਰੀਏ ਪ੍ਰਮਾਤਮਾ ਦਾ ਸਾਡੇ ਸਿਰ ਤੇ ਹੱਥ ਹੋਵੇ ਵੈਸੇ ਤੇ ਮੈਂ ਬਾਬਾ ਜੀ ਤੋਂ ਕੁਝ ਨਹੀਂ ਮੰਗਿਆ ਸਿਰਫ ਸਿਰਫ ਅੰਮ੍ਰਿਤ ਵੇਲਾ ਮੰਗਿਆ ਕਿ ਬਾਬਾ ਜੀ ਮੇਰਾ ਕਦੀ ਅੰਮ੍ਰਿਤ ਵੇਲਾ ਨਾ ਮਿਸ ਹੋਵੇ ਤੇ ਮੈਨੂੰ ਅੰਮ੍ਰਿਤ ਵੇਲਾ ਤੁਸੀਂ ਨਿਊ ਲਾਈਫ ਜਿਹੜੀ ਹੁਣ ਸਟਾਰਟ ਕਰਨ ਜਾ ਰਹੀ ਹੋ ਤੇ ਪਹਿਲਾ ਤਸੀਰ ਸੱਚ ਕੋ ਸ਼ਿਕਰ ਬੁਲਦੇ ਸੱਚ ਜਿਤ ਮਸਤ ਕੋ ਕਿ ਅੰਦਾਜ਼ ਇਹ ਲਾਈਫ ਪਹਿਲੀ ਲਾਈਫ ਵੀ ਬਾਬਾ ਜੀ ਨੇ ਦਿੱਤੀ ਸੀ ਇਹ ਲਾਈਫ ਵੀ ਬਾਬਾ ਜੀ ਨੇ ਦਿੱਤੀ ਹੈ ਸੋ ਉਹਨਾਂ ਨੂੰ ਪਤਾ ਹੀ ਨੋਜ਼ ਬੈਟਰ ਕਿ ਵਨ ਨੂੰ ਕੀ ਦੇਣਾ 2026 ਚ ਸੋ ਆਪਣੇ ਬੱਚਿਆਂ ਨੂੰ ਮਾਪਿਆਂ ਨੂੰ ਪਤਾ ਹੀ ਹੁੰਦਾ ਹੈ ਸੋ ਜ਼ਰੂਰ ਦੇਣੀ ਹੈ। ਸਤਿ ਸ਼੍ਰੀ ਅਕਾਲ। ਬਸ ਇਹਦਾ ਸੰਪਰਕ ਕਰਵਾਇਆ। ਜੀ। ਸ਼ਾਨ ਤੋਂ ਗੁਰੂ ਆਜਾ ਇੱਕ ਵੀਰ ਕਰਦੇ। ਕੀ ਨਾ ਜੀ? ਮੈਂ ਹਾਂ ਸੁਪਤਾਂ ਕਿੱਥੋਂ ਆਏ ਤੁਸੀਂ? ਅਸੀਂ ਇੱਕ ਕੋਠਾ ਤੋਂ ਆਏ ਜੀ। ਅੱਜ ਨਵੇਂ ਸਾਲ ਤੇ ਇੱਥੇ ਪੁੱਜੇ ਕੀ ਕਰਨਾ ਚਾਹੁੰਦੇ ਜੀ? ਅੱਜ ਅੱਜ ਨਵੇਂ ਸਾਲ ਤੇ ਆਏ ਹੈਗੇ ਦਰਬਾਰ ਸਾਹਿਬ ਜੀ ਗੁਰੂ ਆਮਦਾਸ ਜੀ ਦੇ ਜਨਮ ਬੱਤ ਤੋਂ ਆਏ ਜੀ। ਕੀ ਇਹ ਨਵਾਂ ਸਾਲ ਜਦ ਚੜਿਆ ਹੈਗਾ ਹੈ ਇਹ ਸਭ ਦੇ ਭਲੇ ਵਾਲਾ ਹੋਵੇ ਸਰਦੀ ਗੱਲਾਂ ਵਾਲਾ ਹੋਵੇ ਔਰ ਸਮਾਜ ਵਿੱਚ ਦੇਸ਼ ਵਿੱਚ ਦੁਨੀਆ ਵਿੱਚ ਸ਼ੁਕ ਸ਼ਾਂਤੀ ਹੋਵੇ ਸਭ ਦੀ ਤਰੱਕੀ ਹੋਵੇ ਔਰ ਇਸੇ ਕਰਕੇ ਅਸੀਂ ਮੰਨ ਦੀ ਸ਼ਾਂਤੀ ਲਈ ਸਭ ਦੀ ਅਰਦਾਸ ਲਈ ਇੱਥੇ ਆਏ ਹਾਂ ਪਰਿਵਾਰ ਨਾਲ ਆਏ ਜੀ ਹਾਂਜੀ ਪਰਿਵਾਰ ਨਾਲ ਆਏ ਜੀ ਭਾਈ ਅਸੀਂ ਦੇਖਿਆ ਕਿ ਲੋਕ ਨਵਾਂ ਸਾਲ ਮਨਾਣ ਲਈ ਬਾਹਰ ਜਾਂਦੇ ਨੇ ਭੜੇ ਇਲਾਕਿਆਂ ਦੇ ਰੁਕ ਕਰਦੇ ਹੋ ਤੁਸੀਂ ਅੱਜ ਗੁਰੂ ਘਰ ਪਹੁੰਚੇ ਅਸੀਂ ਜੀ ਚੱਲੋ ਜੀ ਹੱਦਸਾਂ ਲਈ ਇੱਥੇ ਆਉਂਦੇ ਹਾਂ ਔਰ ਮੰਨ ਸ਼ਾਂਤੀ ਮੰਗਦੀ ਹੈ ਤੁਹਾਨੂੰ ਦੱਸੇ ਰਾਦੇ ਤੇ ਕਰਦੇ ਹਾਂ ਕਿ ਨਵੇਂ ਸਾਲ ਦੀ ਸ਼ੁਰੂਆਤ ਵੀ ਅਗੁਰੂ ਦਤ ਹੋਵੇ ਤੇ ਇਹ ਸਾਲ ਸਾਰੀ ਰਹੇਗਾ ਫਿਰ ਵਧੀਆ ਰਹੇਗਾ ਆਪਣਾ ਠੀਕ ਹੈ ਜੀ ਜਸਵੰਤ ਸਿੰਘ ਕੀ ਕਹਿਣਾ ਚਾਹੋਗੇ ਇਹ ਨਵੇਂ ਸਾਲ ਤੋਂ ਗੁਰੂ ਘਰ ਤੋਂ ਸ਼ੁਰੂਆਤ ਕੀਤੀ ਹੈ ਟਟੀਆਂ ਸੁਰਤਾਂ ਜਿਸਥਾਂ ਜੁੜਦੀਆਂ ਸੁੱਖ ਸਕੂਨ ਮਿਲਦਾ ਅੰਦਰ ਨੂੰ ਮੁਰਦਿਆਂ ਨੂੰ ਜਿਵੇਂ ਜ਼ਿੰਦਗੀ ਮਿਲਦੀ ਮੇਰਾ ਸਜਦਾ ਉਸ ਹਰ ਮੰਦਰ ਨੂੰ ਅੱਜ ਦਾ ਦਿਨ ਬਹੁਤ ਮਹਾਨ ਦਿਨ ਹੈ ਅੱਜ ਨਵੇਂ ਸਾਲ 2026 ਦੀ ਸ਼ੁਰੂਆਤ ਹੋਈ ਹੈ ਹਰ ਕੋ ਚਾਹੁੰਦਾ ਹੈ ਕਿ ਨਵੇਂ ਸਾਲ ਦੀ ਸ਼ੁਰੂਆਤ ਗੁਰੂ ਘਰ ਤੋਂ ਕੀਤੀ ਜਾਵੇ ਜਦੋਂ ਗੁਰੂ ਘਰ ਤੋਂ ਪਤਾ ਸ਼ੁਰੂਆਤ ਕਰਾਂਗੇ ਬਰਕਤਾਂ ਆਪਣੇ ਨਾਲ ਹੁੰਦੀਆਂ ਤੇ ਸਮੂਹ ਸੰਗਤਾਂ ਦੀਆਂ ਹੈਗੀਆਂ ਅੱਜ ਦੁਦ ਰਾਡਿਓ ਦੇਸ਼ ਵਿਦੇਸ਼ ਤੋਂ ਗੁਰਦੁਆਰ ਸਾਹਿਬੇ ਖੇ ਨਤਮਸਤਕ ਹੋ ਰੀਆਂ ਹਨ ਇੱਕ ਨਿਰਾਲੀ ਜੀ ਕشش ਹੈ ਤੇਰੇ ਦیدار ਵਿੱਚ ਇੱਕ ਨਿਰਾਲੀ ਜਹੀ ਕشش ਹੈ ਤੇਰੇ ਦیدار ਵਿੱਚ ਐਮਤਾਨੀ ਹਰ ਰੋਜ਼ ਕਰੋੜਾ ਸਿਰ ਚੁੱਕਦੇ ਤੇਰੇ ਦਰਬਾਰ ਵਿੱਚ ਅੱਜ ਆਪਾਂ ਉਸ ਸਾਹ ਦੇ ਖੜੇ ਹਾਂ ਡਿੱਠੇ ਸੱਬੇ ਥਾਵ ਨਹੀਂ ਤੁਜਿਆ ਇੱਥੇ ਰੋਗਿਆਂ ਦੇ ਰੋਗ ਦੂਰ ਹੋ ਜਾਂਦੇ ਹਨ ਕੋੜਿਆਂ ਦੇ ਕੋੜ ਦੂਰ ਹੋ ਜਾਂਦੇ ਹਨ ਅਤੇ ਜਿਹੜਾ ਸੱਚੇ ਮੰਨ ਨਾਲ ਆਵੇ ਸ਼ਰਧਾ ਸ਼ਰਧਾ ਭਾਵਨਾ ਨਾਲ ਆਵੇ ਉਹ ਝੋਲੀਆ ਭਰ ਕੇ ਜਾਂਦਾ ਸਮੂਹ ਸੰਗਤਾਂ ਅਜ ਦਰਬਾਰ ਸਾਹਿਬ ਨਤਮਸਤਕ ਹੋ ਰਿਐਨ ਅਤੇ ਝੋਲੀਆਂ ਭਰ ਰਿਐਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰੋਮਿਕ ਬਟਿਲੂਕ ਦੀ ਪ੍ਰਧਾਨਗੀ ਦੇ ਕੇ ਮੇਰੇ ਸਵਾਗਤ ਕਰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਰਜਿੰਦਰ ਸਿੰਘ ਰੂਬੀ ਮੈਨੇਜਰ ਜੀ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਪੂਰੀ ਦੁਨੀਆ ਭਰ ਤੋਂ ਨਾਨਕ ਨਾਮ ਦੇਵਾ ਸਿੱਖ ਸੰਗਤਾਂ ਨਵੇਂ ਸਾਲ ਨੂੰ ਮਨਾਉਣ ਲਈ ਪਰਿਵਾਰ ਸਮੇਤ ਆਪਣੇ ਬੱਚਿਆਂ ਸਮੇਤ ਹਾਜ਼ਰੀ ਭਰਦਿਆਂ ਇਸੇ ਦੁਦਾਨੀ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਤੁਲਵ ਸੁਬੰਮਿਕ ਮੱਤੀ ਵੱਲੋਂ ਮਾਝਾ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਕਾਮੀ ਜੀ ਦੇ ਆਦੇਸ਼ ਅਨੁਸਾਰ ਸੰਗਤਾਂ ਨੂੰ ਕਿਸੇ ਤਰ੍ਹਾਂ ਦੀ ਵੀ ਪਰੇਸ਼ਾਨੀ ਨਾ ਹੋਵੇ ਉਸ ਲਈ ਬਹੁਤ ਵਧੀਆ ਪ੍ਰਬੰਧ ਪ੍ਰਕਰਮਾਂ ਦੇ ਵਿੱਚ ਸਾਡੇ ਵੱਲੋਂ ਜਿਹੜੇ ਕੀਤੇ ਗਏ ਆ ਜਿੱਥੇ ਕੀ ਟਾੜ ਪਾਇਦਾਨ ਦੀ ਵਿਚਾਈ ਤੋਂ ਲੈ ਕੇ ਸੰਤਾਂ ਦੇ ਰਹਿਮ ਰਹਿਮ ਤੱਕ ਜਿਹੜਾ ਵਾ ਉਹ ਸਮੁੱਚੇ ਪ੍ਰਬੰਧ ਜਿੰਨੇ ਵੀ ਵਕਤ ਤੋਂ ਵੱਧ ਸਚੱਜੇ ਹੋ ਸਕੇ ਆ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਸੱਚਖੰਡ ਸ੍ਰੀ ਹਰਮੰਦਪੁਰ ਵੱਲੋਂ ਕੀਤੇ ਗਏ ਹੈ ਜੀ ਦਾ ਨਾਮ ਜਿੰਨੇ ਪਵਨ ਸ਼ਰਮਾ ਜੀ ਸਰ ਕੀ ਕਹਿਣਾ ਚਾਹੋਗੇ ਅੱਜ ਨਵੇਂ ਸਾਲ ਦੀ ਸ਼ੁਰੂਆਤ ਸੱਚਖੰਡ ਸ੍ਰੀ ਹਰਮੰਦਪੁਰ ਸਾਹਿਬ ਤੋਂ ਕੀਤੀ ਹੈ ਲੱਖਾਂ ਸ਼ਰਧਾਲੂਆਂ ਨੇ ਮੱਥਾ ਟੇਕਿਆ ਕੀ ਕਹਿਣਾ ਚਾਹੋਗੇ ਦੇਖੋ ਅੱਜ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਸ੍ਰੀ ਹਰਮੰਦਰ ਸਾਹਿਬ ਵਿਖੇ ਅਸੀਂ ਨਵੇਂ ਸਾਲ ਦੇ ਆਗਾਸ ਤੇ ਯਾਨੀ ਕਿ 2026 ਦੇ ਆਗਾਸ ਦੇ ਉੱਪਰ ਨਤਮਸਤਕ ਹੋਇਆ ਔਰ ਬੜੀ ਚੰਗੀ ਪ੍ਰੇਮ ਭਾਵਨਾ ਸੈਂਕ੍ਰਿਟੀ ਪਿਉਰਿਟੀ ਔਰ ਬੜੀ ਨੇਕ ਦਲੀ ਦੇ ਨਾਲ ਜਦੋਂ ਅਸੀਂ ਗੁਰੂ ਘਰ ਦਾ ਓਟ ਆਸਰਾ ਲੈਨੇ ਆ ਗੁਰਬਾਣੀ ਦੀ ਰੋਸ਼ਨੀ ਦੇ ਵਿੱਚ ਆਪਣੇ ਦਿਨ ਦੀ ਆਪਣੇ ਨਵੇਂ ਸਾਲ ਦੀ ਸ਼ੁਰੂਆਤ ਕਰਦੇ ਆ ਤੇ ਸਾਡੇ ਅੰਦਰ ਬਹੁਤ ਵੱਡੀ ਤਾਕਤ ਦਾ ਪ੍ਰਸਾਰ ਔਰ ਸੰਚਾਰ ਵੀ ਹੁੰਦਾ ਹੈ ਤੁਸੀਂ ਦੇਖਿਆ ਕਿ ਪਿਛਲੇ ਸਮੇਂ ਦੇ ਵਿੱਚ ਪੰਜਾਬ ਦੇ ਉੱਪਰ ਬਹੁਤ ਵੱਡੇ ਸੰਕਟ ਆਏ ਫਲੱਡਸ ਵਰਗੀਆਂ ਇਦਾਂ ਦੇ ਹਾਲਾਤ ਬਣ ਗਏ ਕਿ ਲੋਕਾਂ ਦੇ ਜਾਨੀ ਮਾਲੀ ਮवेशੀਆਂ ਦੇ ਨੁਕਸਾਨ ਬਹੁਤ ਹੋਏ ਔਰ ਪੰਜਾਬੀਆਂ ਨੇ ਹੀ ਪੰਜਾਬ ਨੂੰ ਬਚਾਇਆ ਕਿਉਂਕਿ ਸਾਡੇ ਗੁਰੂ ਸਹਿਬਾਨਾਂ ਦੀਆਂ ਦਿੱਤੀਆਂ ਹੋਈਆਂ ਸਪਿਰਿਟਸ ਉਹਨਾਂ ਦੇ ਮਾਰਗਦਰਸ਼ਨ ਸਰਬੱਤ ਦੇ ਭਲੇ ਦੀ ਗੱਲ ਕਰਨੀ ਕੋ ਲੁਕਾਈ ਦੇ ਭਲੇ ਦੀ ਗੱਲ ਕਰਨੀ ਔਰ ਹਮੇਸ਼ਾ ਸੰਤ ਸਿਪਾਹੀ ਦੀ ਫਲਸਫੀ ਦੇ ਉੱਪਰ ਚੱਲਣਾ ਇਹ ਸਾਨੂੰ ਮਾਰਗਦਰਸ਼ਨ ਜਦੋਂ ਮਿਲਦੇ ਆ ਤੇ ਇਹਦੇ ਨਾਲ ਸਾਡੇ ਅੰਦਰ ਬਹੁਤ ਵੱਡੀ ਸ਼ਕਤੀ ਪੈਦਾ ਹੁੰਦੀ ਆ ਸੋ ਇੰਨੀ ਵੱਡੀ ਤਦਾਦ ਦੇ ਵਿੱਚ ਇੱਥੇ ਸਰਦਾਲੂ ਹੋਰ ਵੀ ਆਇਆ ਵਿਦੇਸ਼ਾਂ ਵਿਦੇਸ਼ਾਂ ਤੋਂ ਆਇਆ ਤੇ ਜਦੋਂ ਉਹ ਆਪਸ ਦੇ ਵਿੱਚ ਇੰਨੀ ਪ੍ਰੇਮ ਭਾਵਨਾ ਦੇ ਨਾਲ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੁੰਦੇ ਆ ਔਰ ਨਵੇਂ ਸਾਲ ਦੀ ਸ਼ੁਰੂਆਤ ਹੀ ਨਤਮਸਤਕ ਹੋ ਕੇ ਕਰਦੇ ਆ ਗੁਰੂ ਦਾ ਓਟ ਆਸਰਾ ਲੈ ਕੇ ਕਰਦੇ ਆ ਗੁਰਬਾਣੀ ਦੇ ਰੋਸ਼ਨੀ ਦੇ ਵਿੱਚ ਕਰਦੇ ਆ ਤੇ ਸਾਡੇ ਪੰਜਾਬੀਆਂ ਦੀ ਸਾਡੇ ਦੇਸ਼ ਵਾਸੀਆਂ ਦੀ ਚੜ੍ਹਦੀ ਕਲਾ ਤਾਂ ਹੀ ਬਣੀ ਰਹਿੰਦੀ ਆ ਔਰ ਮੈਨੂੰ ਬਹੁਤ ਸੁਖਦ ਅਹਿਸਾਸ ਹੋਇਆ ਕਿ ਇਸ ਪੂਰੇ ਲੋਕਾਈ ਜਿਹੜੀ ਇੱਥੇ ਇਕੱਠੀ ਹੋ ਕੇ ਗੁਰੂ ਸਾਹਿਬ ਨੂੰ ਨਤਮਸਕ ਹੋ ਰਹੀ ਐ ਸੇਸ਼ ਘਾਰੀ ਐ ਬੜੇ ਜਜ਼ਬਾਤੀ ਪਲ ਵੀ ਐ ਔਰ ਬੜੇ ਈਮਾਨ ਵੀ ਸਾਡਾ ਤਾਜ਼ਾ